ਤੁਸੀਂ ਸਾਰਿਆਂ ਨੇ ਦੇਖੇ ਹੋਣੇ ਨੇ ਵੀ ਆਪਣੇ ਘਰਾਂ ਦੇ ਵਿੱਚ ਅਕਸਰ ਕੀੜੇ ਨਿਕਲੇ ਆਉਂਦੇ ਨੇ, ਪਰ ਅੱਜ ਕੀੜਿਆਂ ਦੇ ਨਾਲ ਜੁੜੀ ਹੋਈ ਤੁਹਾਨੂੰ ਇੱਕ ਅਜਿਹੀ ਚੀਜ਼ ਮੈਂ ਦੱਸੂੰਗੀ, ਕਿਉਂਕਿ ਇਹ ਕੀੜੇ ਸਾਡੇ ਜਦੋਂ ਅਸੀਂ ਉਧਰਲੇ ਘਰ ਰਹਿੰਦੇ ਹੁੰਦੇ ਸੀ, ਉਸ ਟਾਈਮ ਵੀ ਬਹੁਤ ਜ਼ਿਆਦਾ ਹੁੰਦੇ ਸੀ। ਕੀੜੇ ਵੈਸੇ ਘਰਾਂ ਦੇ ਵਿੱਚ ਘੱਟ ਨਿਕਲਦੇ ਨੇ, ਇਹ ਖੇਤਾਂ ਦੇ ਵਿੱਚ ਜ਼ਿਆਦਾ ਹੁੰਦੇ ਨੇ, ਪਰ ਕੀੜਿਆਂ ਦਾ ਘਰਾਂ ਦੇ ਵਿੱਚ ਨਿਕਲਣਾ ਇੱਕ ਬਹੁਤ ਹੀ ਵਧੀਆ ਸੰਕੇਤ ਹੁੰਦਾ। ਤੇ ਇਸ ਦੀ ਆਪਾਂ ਤੁਹਾਨੂੰ ਅੱਜ ਪੂਰੀ ਵੀਡੀਓ ਬਣਾ ਕੇ ਦੱਸ ਰਹੇ ਹਾਂ। ਦੇਖੋ ਕਿੰਨੇ ਇਹ ਕੀੜੇ ਨੇ। ਕਹਿੰਦੇ ਜਿਸ ਘਰ ਦੇ ਵਿੱਚ ਇਹ ਕੀੜੇ ਨਿਕਲਦੇ ਨੇ ਨਾ, ਉਸ ਘਰ ਦੇ ਵਿੱਚ ਬਰਕਤ, ਅਨਾਜ ਦੀ ਕਦੇ ਵੀ ਕਮੀ ਨਹੀਂ ਹੁੰਦੀ। ਬਰਕਤਾਂ ਇੰਨੀਆਂ ਆਉਂਦੀਆਂ ਨੇ ਕਿ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ, ਧਨ ਦੌਲਤ, ਹਨਾ। ਤੇ ਬਜ਼ੁਰਗਾਂ ਨੇ ਪੁਰਾਤਨ ਸਮੇਂ ਦੇ ਵਿੱਚ ਕੀ ਦੱਸਿਆ ਹੋਇਆ, ਉਹ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਜੇ ਸਕਿਪ ਕਰਤੀ ਫਿਰ ਤੁਹਾਨੂੰ ਅੱਧੀ ਗੱਲ ਦਾ ਪਤਾ ਨਹੀਂ ਲੱਗਣਾ ਹੈਗਾ। ਤੇ ਇਹਦੇ ਵਿੱਚ ਨਾ ਇੱਕ ਰਾਣੀਆਂ ਕੀੜੀਆਂ ਵੀ ਹੁੰਦੀਆਂ ਨੇ, ਤੁਸੀਂ ਅਕਸਰ ਦੇਖੀਆਂ ਹੋਣਗੀਆਂ। ਤੇ ਅਸੀਂ ਇਹਨਾਂ ਨੂੰ ਨਾ ਕਾਫੀ ਵਾਰੀ ਇੱਥੋਂ ਭਜਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਇਹ ਨਹੀਂ ਜਾਂਦੇ। ਇਹ ਸਾਡੇ ਉਦੋਂ ਨਿਕਲਣ ਲੱਗੇ ਸੀ ਉਧਰਲੇ ਘਰ, ਜਦੋਂ ਅਸੀਂ ਨਵਾਂ ਘਰ ਬਣਾਇਆ ਸੀਗਾ ਉਧਰ, ਫਿਰ ਅਸੀਂ ਇੱਧਰ ਆ ਗਏ ਸੀ। ਹੁਣ ਇੱਥੇ ਵੀ ਇਹ ਪਤਾ ਨਹੀਂ ਵਾਹਿਗੁਰੂ ਜੀ ਦੀ ਕੀ ਹੈ ਨਾ ਹੈਗੀ ਹੈ ਕਿਰਪਾ ਇਹਦੇ ਵਿੱਚ। ਤੇ ਇਹਦੇ ਬਾਰੇ ਆਓ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਿੰਨੇ ਆ ਵੀ ਕੀੜਿਆਂ ਦੇ ਨਿਕਲਣ ਦਾ ਤੇ ਕੀੜਿਆਂ ਨੂੰ ਆਪਾਂ ਪੋਹ ਦੇ ਮਹੀਨੇ ਵਿੱਚ ਕੀ ਕਰ ਸਕਦੇ ਹਾਂ। ਤੇ ਆਓ ਜੀ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਪੋਹ ਦੇ ਮਹੀਨੇ ਕੀਤਾ ਹੋਇਆ ਦਾਨ ਪੂਰੇ ਸਾਲ ਦੇ ਬਰਾਬਰ ਆਪਾਂ ਨੂੰ ਫਲ ਮਿਲਦਾ ਹੈ, ਕਿਉਂਕਿ ਪੋਹ ਦੇ ਮਹੀਨੇ ਦੇ ਵਿੱਚ ਠੰਡ ਵੀ ਹੁੰਦੀ ਹੈ ਤੇ ਪੋਹ ਦਾ ਮਹੀਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਵੀ ਇੱਕ ਸ਼ਹੀਦੀ ਦਿਹਾੜੇ ਦੇ ਰੂਪ ਦੇ ਵਿੱਚ ਵੀ ਆਪਾਂ ਮੰਨਦੇ ਹਾਂ, ਕਿਉਂਕਿ ਗੁਰੂ ਸਾਹਿਬ ਜੀ ਦਾ ਪੂਰੇ ਪਰਿਵਾਰ ਪੋਹ ਦੇ ਮਹੀਨੇ ਸ਼ਹਾਦਤ ਦਾ ਜਾਮ ਪੀ ਗਏ ਸੀਗੇ। ਇਸ ਤਰੀਕੇ ਦੇ ਨਾਲ ਦੇਖੋ, ਪੁਰਾਣੇ ਜਿਹੜੇ ਬਜ਼ੁਰਗ ਨੇ ਉਹ ਵੀ ਦੱਸਦੇ ਨੇ ਵੀ ਜਿਹੜਾ ਪੋਹ ਦੇ ਮਹੀਨੇ ਆਪਾਂ ਦਾਨ ਕਰਦੇ ਹਾਂ, ਉਹਦਾ ਫਲ ਬਹੁਤ ਜ਼ਿਆਦਾ ਆਪਾਂ ਨੂੰ ਮਿਲਦਾ ਹੈਗਾ। ਦਾਨ ਕਿਸ ਤਰੀਕੇ ਦਾ? ਜਿਵੇਂ ਕਿ ਆਪਾਂ ਕਿਸੇ ਗਰੀਬ ਨੂੰ ਕੱਪੜੇ ਲੈ ਕੇ ਦੇਤੀ, ਜਾਂ ਆਪਾਂ ਹਨਾ ਭੁੱਖੇ ਜਾਨਵਰਾਂ ਨੂੰ, ਪਸ਼ੂਆਂ ਨੂੰ, ਪੰਛੀਆਂ ਨੂੰ ਭੋਜਨ ਪਾਤਾ ਹਨਾ। ਤੇ ਇੱਕ ਤੁਸੀਂ ਹਨਾ ਦੇਖਿਆ ਹੋਣਾ ਕਿ ਪਹਿਲਾਂ ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀ, ਪੁਰਾਣੀਆਂ ਬੇਬੇ ਹੋਰੀਆਂ ਹੁੰਦੀਆਂ ਸੀ ਹਨਾ, ਮੰਮੀ ਹੋਰੀਆਂ, ਤੇ ਉਹ ਨਾ ਸਰਦੀਆਂ ਦੇ ਵਿੱਚ ਪੋਹ ਦੇ ਮਹੀਨੇ ਖਾਸ ਕਰਕੇ ਇੱਕ ਨਾ ਸੰਤਾਜਾ ਬੋਲਦੇ ਆ ਉਹਨੂੰ, ਤਿਆਰ ਕਰਕੇ ਰੱਖਦੀਆਂ ਹੁੰਦੀਆਂ ਸੀ, ਜਿਹੜਾ ਕਿ ਕੀੜੀਆਂ ਦੇ ਭੌਣ ਤੇ ਪਾਇਆ ਜਾਂਦਾ ਸੀ। ਉਹ ਕਾਹਦੇ ਵਾਸਤੇ ਪਾਏ ਜਾਂਦੇ? ਕਿਉਂਕਿ ਕਹਿੰਦੇ ਸੀ ਕਿ ਕੀੜੀਆਂ ਦਾ ਭੌਣ ਜਿਹਦੇ ਘਰ ਦੇ ਵਿੱਚ ਹੈ, ਉਸ ਘਰ ਦੇ ਵਿੱਚ ਬਰਕਤ, ਮਤਲਬ ਕਿ ਅਨਾਜ ਦੀ ਕਮੀ ਕਦੇ ਵੀ ਨਹੀਂ ਆਉਂਦੀ ਹੈਗੀ। ਕੀ ਇਹ ਸੱਚਾਈ ਹੈ? ਇਹ ਬਿਲਕੁਲ ਸੱਚਾਈ ਹੈਗੀ, ਕਿਉਂਕਿ ਕੀੜੀਆਂ ਨੇ ਜਿਹੜੀਆਂ, ਉਹਨਾਂ ਨੂੰ ਵਾਹਿਗੁਰੂ ਜੀ ਨੇ ਇੱਕ ਅਜਿਹੀ ਸੋਝੀ ਬਖਸ਼ੀ ਹੈ ਕਿ ਕੀੜੀਆਂ ਦਾ ਭੌਣ ਉੱਥੇ ਹੋਵੇਗਾ ਜਿੱਥੇ ਕਿ ਆਲੇ ਦੁਆਲੇ ਅਨਾਜ ਦੀ ਮਤਲਬ ਕਿ ਪੂਰਤੀ ਹੋਵੇਗੀ, ਜਾਂ ਜ਼ਮੀਨ ਹੈ ਜਿਹੜੀ ਉਹ ਉਪਜਾਊ ਹੋਊਗੀ, ਜਾਂ ਲਵੇ ਜਿਹੜੀ ਫਸਲਾਂ ਹੁੰਦੀਆਂ, ਤੁਹਾਨੂੰ ਪਤਾ ਹੈ ਨਾ ਵੀ ਜਿਹੜੇ ਕੀੜੇ ਹੁੰਦੇ ਨੇ ਨਾ, ਇਹ ਹਰ ਇੱਕ ਚੀਜ਼ ਇਹਨਾਂ ਨੂੰ ਪਾਰਖੂ ਹੁੰਦੇ ਨੇ, ਹਰ ਇੱਕ ਚੀਜ਼ ਦਾ ਬੀਜ ਇਹ ਆਪਣੀ ਹੈ ਨਾ ਖੁੱਡ ਦੇ ਵਿੱਚ ਲੈ ਕੇ ਜਾਂਦੇ ਨੇ। ਕਦੇ ਧਿਆਨ ਨਾਲ ਤੁਸੀਂ ਨਾ ਇਹਨਾਂ ਦੇ ਜਿੱਥੇ ਖੁੱਡਾਂ ਹੋਣਗੀਆਂ, ਭੌਣ ਹੋਊਗਾ, ਤੁਸੀਂ ਉਸ ਚੀਜ਼ ਨੂੰ ਦੇਖਿਓ।
ਪਹਿਲਾਂ ਨਾ ਇਹ ਉਸ ਚੀਜ਼ ਨੂੰ ਆਪਣੀ ਖੁੱਡ ਦੇ ਵਿੱਚ ਲੈ ਜਾਣਗੇ, ਜਿਵੇਂ ਕੋਈ ਕਣਕ ਲੈ ਲਓ, ਸਰ੍ਹੋਂ ਲਾ ਲਓ, ਕੁਝ ਵੀ ਲਾ ਲਓ, ਹਨਾ। ਫਿਰ ਜਿਹੜਾ ਉਹਦਾ ਵਿੱਚੋਂ ਬੀਜ ਹੈ ਉਹ ਕੱਢ ਲੈਂਦੇ ਨੇ ਤੇ ਜਿਹੜਾ ਫੋਲਕ ਹੁੰਦਾ ਹਨਾ, ਵੇਸਟੇਜ ਹੁੰਦੀ ਹੈ, ਉਹਨੂੰ ਉਹ ਬਾਹਰ ਕੱਢ ਦਿੰਦੇ ਆ। ਤੇ ਇਹਦਾ ਭੌਣ ਦਾ ਹਨਾ, ਜਦੋਂ ਕਿਸੇ ਨੇ, ਚਲੋ ਇੱਕ ਹੈ ਤਾਂ ਇਹ ਪਾਪ ਹੈ ਹਨਾ, ਤੇ ਕਿਸੇ ਨੇ ਨਾ ਇਹਨਾਂ ਦੇ ਭੌਣ ਦੇ ਵਿੱਚ ਨਾ ਪਿਘਲਾ ਕੇ ਆਪਣਾ ਮੈਟਲ ਜਿਹਨੂੰ ਆਪਾਂ ਪਾਤਾ ਸੀਗਾ ਹਨਾ, ਕੋਈ ਵੀ ਧਾਤ ਲਾ ਲਓ ਹਨਾ, ਉਹਦੇ ਵਿੱਚ ਪਾਤੀ ਤਾਂ ਇੱਕ ਬਹੁਤ ਮਹਿਲ ਦੀ ਤਰ੍ਹਾਂ ਇੰਨਾ ਸੋਹਣਾ ਬਣ ਕੇ ਬਾਹਰ ਆਇਆ ਸੀ। ਦੇਖੋ, ਇੰਨੇ ਮੀਂਹ ਆ ਜਾਂਦੇ ਨੇ, ਹਨੇਰੀਆਂ, ਤੂਫਾਨ, ਪਾਣੀ ਵੀ ਖੜ ਜਾਂਦੇ ਨੇ, ਪਰ ਇਹਨਾਂ ਦੇ ਹਨਾ, ਦੇਖੋ, ਨੀਚੇ ਜ਼ਮੀਨ ਦੇ ਵਿੱਚ ਇਹਨਾਂ ਦਾ ਭੌਣ ਹੁੰਦਾ ਹੈ, ਪਰ ਇਹ ਫਿਰ ਵੀ ਸਾਰੇ ਜਿਉਂਦੇ ਰਹਿੰਦੇ ਨੇ, ਕਿਉਂਕਿ ਕੁਦਰਤ ਨੇ ਇਹਨਾਂ ਨੂੰ ਅਜਿਹੀ ਸੋਝੀ ਬਖਸ਼ੀ ਹੈ ਕਿ ਜਿਹੜੇ ਇਹਨਾਂ ਦਾ ਘਰ ਹੁੰਦਾ ਨਾ, ਇਹ ਇਸ ਤਰੀਕੇ ਨਾਲ ਬਣਾਇਆ ਹੁੰਦਾ ਹੈਗਾ ਕਿ ਇਹਨਾਂ ਨੂੰ ਪਾਣੀ ਦੀ ਮਾਰ ਤੋਂ ਬਚਾਉਣ ਵਾਸਤੇ ਇਹਨਾਂ ਨੂੰ ਦਿਮਾਗ ਵਾਹਿਗੁਰੂ ਜੀ ਨੇ ਇੰਨਾ ਵਧੀਆ ਦਿੱਤਾ ਹੈਗਾ ਕਿ ਇਹ ਏਕੇ ਦੇ ਵਿੱਚ ਵੀ ਰਹਿੰਦੇ ਨੇ ਤੇ ਇਹਨਾਂ ਨੂੰ ਇਹ ਵੀ ਅਕਲ ਹੈ ਕਿ ਸਾਡਾ ਆਉਣ ਵਾਲਾ, ਜਿਵੇਂ ਹੁਣ ਕਿ ਠੰਡ ਹੈ ਜਾਂ ਸਾਉਣ ਭਾਦੋਂ ਹਨਾ, ਮੀਂਹ ਦਾ ਮੌਸਮ ਹੁੰਦਾ ਹੈ, ਉਸ ਤੋਂ ਪਹਿਲਾਂ ਇਹ ਆਪਣਾ ਭੋਜਨ ਨਾ 2-2, 3-3 ਮਹੀਨਿਆਂ ਦਾ ਇਕੱਠਾ ਕਰਕੇ ਰੱਖ ਲੈਂਦੇ ਹੈਗੇ। ਪਰ ਆਪਾਂ ਹਨਾ ਇਨਸਾਨ ਹੀ ਆ ਇੱਕ, ਆਪਾਂ ਜੇ ਕੋਈ ਮਤਲਬ ਕਿ ਵੱਡਾ ਆਪਾਂ ਨੂੰ ਕੋਈ ਸਿੱਖਿਆ ਦਿੰਦਾ ਨਾ ਵੀ ਤੂੰ ਹਨਾ ਅੱਗੇ ਆਉਣ ਵਾਲੇ ਭਵਿੱਖ ਵਾਸਤੇ ਤਾਂ ਤੂੰ ਥੋੜ੍ਹੀ ਬਹੁਤੀ ਬਚਤ ਕਰਕੇ ਰੱਖ ਲੈ, ਆਪਾਂ ਕਹਿੰਦੇ ਲੈ ਇਹ ਬੜਾ ਸਿਆਣਾ ਆਇਆ ਹਨਾ। ਪਰ ਆਪਾਂ ਹਨਾ ਜੇ ਕੀੜਿਆਂ ਤੋਂ ਸਿੱਖੀਏ, ਉਹ ਵੀ ਆਪਣੇ ਹਨਾ ਅੱਗੇ ਆਉਣ ਵਾਸਤੇ 2-4 ਮਹੀਨਿਆਂ ਦਾ ਭੋਜਨ ਹੈ, ਉਹਨੂੰ ਵੀ ਇਕੱਠਾ ਰੱਖਦੇ ਨੇ ਕਿ ਕੀ ਪਤਾ ਹੈ ਨਾ ਜਦੋਂ ਠੰਡਾਂ ਜ਼ਿਆਦਾ ਪੈਣਗੀਆਂ, ਸਰਦੀਆਂ ਜ਼ਿਆਦਾ ਪੈਣਗੀਆਂ ਜਾਂ ਮੀਂਹ ਦਾ ਮੌਸਮ ਆਵੇਗਾ ਤਾਂ ਉਸ ਟਾਈਮ ਅਸੀਂ ਕੀ ਖਾਵਾਂਗੇ, ਹਨਾ। ਚਲੋ, ਇਹ ਤਾਂ ਆ ਗਈਆਂ ਇੱਕ ਬੇਸਿਕ ਗੱਲਾਂ ਆਪਣੀਆਂ ਹਨਾ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਪੋਹ ਦੇ ਮਹੀਨੇ ਦੇ ਵਿੱਚ ਕੀੜੀਆਂ ਦੇ ਭੌਣ ਤੇ ਜਿਹੜਾ ਪਾਇਆ ਜਾਂਦਾ ਸੰਤਾਜਾ, ਉਹ ਕੀ ਕੀ ਹੁੰਦਾ ਤੇ ਉਹਦਾ ਤੁਹਾਨੂੰ ਕੀ ਕੀ ਫਲ ਮਿਲਦਾ ਹੈ ਨਾ। ਇਹ ਤਿੰਨ ਤਰ੍ਹਾਂ ਦੇ ਨਾ ਦੱਸਿਆ ਜਾਂਦਾ ਹੈ ਸ਼ਾਸਤਰਾਂ ਅਨੁਸਾਰ, ਵੇਦਾਂ ਦੇ ਵਿੱਚ ਹਨਾ, ਕਿ ਇੱਕ ਤਾਂ ਜਿਹੜੀਆਂ ਭੂਰੀਆਂ ਕੀੜੀਆਂ ਹੁੰਦੀਆਂ ਨੇ, ਇੱਕ ਕੀੜੇ ਹੁੰਦੇ ਨੇ ਤੇ ਇੱਕ ਕੀੜੀਆਂ ਹੁੰਦੀਆਂ ਨੇ ਹਨਾ। ਜਿਹੜੀਆਂ ਭੂਰੀਆਂ ਕੀੜੀਆਂ ਹੁੰਦੀਆਂ ਨੇ, ਜਦੋਂ ਕਹਿੰਦੇ ਉਹ ਘਰ ਦੇ ਵਿੱਚ ਆਉਂਦੀਆਂ ਨੇ ਤਾਂ ਤੁਹਾਡੇ ਘਰ ਦੇ ਵਿੱਚ ਹਨਾ ਕਿਸੇ ਨਾ ਕਿਸੇ ਚੀਜ਼ ਦਾ ਨੁਕਸਾਨ ਹੋਣਾ ਹੁੰਦਾ ਹੈਗਾ। ਤੇ ਜਿਹੜੀਆਂ ਕਾਲੀਆਂ ਕੀੜੀਆਂ ਹੁੰਦੀਆਂ ਨੇ, ਉਹ ਕਹਿੰਦੇ ਘਰ ਦੇ ਵਿੱਚ ਜਿਸ ਦਿਸ਼ਾ ਦੇ ਵਿੱਚੋਂ ਆਉਂਦੀਆਂ ਨੇ, ਕਹਿੰਦੇ ਉਸ ਦਿਸ਼ਾ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਨਾ ਕੋਈ ਨਾ ਕੋਈ ਬਰਕਤ ਜ਼ਰੂਰ ਹੋਣ ਵਾਲੀ ਹੁੰਦੀ ਹੈਗੀ। ਤੇ ਜਿਹੜੇ ਆਪਣੇ ਕੀੜਿਆਂ ਦਾ ਭੌਣਾ, ਅਕਸਰ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਿੱਥੇ ਕੀੜਿਆਂ ਦਾ ਭੌਣ ਹੈਗਾ ਨਾ, ਉਹ ਘਰ ਬਹੁਤ ਹੀ ਭਾਗਾਂ ਵਾਲਾ ਮੰਨਿਆ ਜਾਂਦਾ ਸੀਗਾ ਹਨਾ, ਕਿ ਉਸ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਤੇ ਅਨਾਜ ਦੀ ਕਮੀ ਨਹੀਂ ਰਹਿੰਦੀ। ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਵੀ ਜਿੰਨੇ ਵੀ ਪਸ਼ੂ ਪੰਛੀ ਜਾਨਵਰ ਨੇ, ਉਹ ਆਪਣੀ ਹਨਾ ਸੁੱਖ ਮੰਗਦੇ ਹੈਗੇ। ਤੇ ਜਿਨ੍ਹਾਂ ਨੂੰ ਵੀ ਇਹ ਹੈ ਵੀ ਸਾਡਾ ਹਨਾ ਘਰ ਨਹੀਂ ਬਣ ਰਿਹਾ, ਸਾਡੇ ਸਿਰ ਕਰਜ਼ਾ ਬਹੁਤ ਚੜਿਆ ਪਿਆ ਹਨਾ, ਵੀ ਅਸੀਂ ਕੀ ਕਰੀਏ। ਦੇਖੋ, ਇੱਕ ਤਾਂ ਪੁੰਨ ਨਾਲੇ ਫਲੀਆਂ ਹਨਾ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈਗਾ, ਜਿਵੇਂ ਕਿ ਤਿਲ, ਜਿਹੜੇ ਕਾਲੇ ਤਿਲ ਹੁੰਦੇ ਆ ਹਨਾ, ਇਹ ਤੁਸੀਂ ਆਮ ਦੇਖਿਆ ਹੋਣਾ ਮੰਦਰਾਂ ਦੇ ਵਿੱਚ ਜਾਂ ਕਿਤੇ ਜਾਦੂ ਟੂਣਿਆਂ ਦੇ ਵਿੱਚ ਨਾ ਬਹੁਤ ਵਰਤਦੇ ਆ। ਪਰ ਇਹ ਚੀਜ਼ ਦਾ ਦਾਨ ਹਨਾ, ਆਪਾਂ ਕਹੀਏ ਵੀ ਇਹ ਜਿਹੜੇ ਜਾਨਵਰ ਨੇ ਨਾ, ਇਹਨਾਂ ਨੂੰ ਬਹੁਤ ਪਸੰਦ ਹੁੰਦੇ ਨੇ, ਕਿਉਂਕਿ ਅੱਗੇ ਤਿਲ, ਸਰ੍ਹੋਂ, ਮੂੰਗੀ ਵਗੈਰਾ ਇਹ ਚੀਜ਼ਾਂ ਹਨਾ ਆਮ ਹੁੰਦੀਆਂ ਸੀ ਖੇਤਾਂ ਦੇ ਵਿੱਚ, ਜਿਹੜੀਆਂ ਕਿ ਇਹ ਖਾਂਦੇ ਹੁੰਦੇ ਸੀ। ਇਹ ਬਜ਼ੁਰਗਾਂ ਦਾ ਹਨਾ ਬਣਾਇਆ ਹੋਇਆ ਇੱਕ ਏਦਾਂ ਦੀ ਚੀਜ਼ ਹੈ ਵੀ ਨਾਲੇ ਤਾਂ ਪਸ਼ੂ ਪੰਛੀ ਵਿਚਾਰੇ ਰੱਜ ਲੈਣ, ਨਾਲੇ ਉਹਦਾ ਫਲ ਹਨਾ ਆਪਾਂ ਨੂੰ ਮਿਲੇ, ਕਿਉਂਕਿ ਆਪਣਾ ਦਸਵੰਧ ਨਿਕਲ ਜਾਂਦਾ ਨਾ। ਇਹਦੇ ਵਾਸਤੇ, ਸੰਤਾਜੇ ਵਾਸਤੇ ਕੀ ਕਰਨਾ ਤੁਸੀਂ ਨੇ? ਤਿਲ ਮੂੰਗੀ, ਮਸਰੀ, ਮੋਠ, ਚਾਵਲ, ਇਹ ਸਾਰੀਆਂ ਚੀਜ਼ਾਂ ਰਲਾ ਕੇ ਤੁਸੀਂ ਇਹਦੇ ਵਿੱਚ ਚੀਨੀ ਰਲਾ ਲਓ ਜਾਂ ਤੁਸੀਂ ਸ਼ੱਕਰ ਰਲਾ ਲਓ ਜਾਂ ਗੁੜ ਰਲਾ ਲਓ ਨਾ, ਇਹ ਚੀਜ਼ਾਂ ਨੂੰ ਤੁਸੀਂ ਹੈ ਨਾ ਸੱਤ ਤਰ੍ਹਾਂ ਦੀਆਂ ਕਰ ਲੈਂਦੇ ਹੁੰਦੇ ਸੀ ਕਿ ਹੈ ਨਾ, ਇੱਕ ਚਾਹੇ ਵਹਿਮ ਲਾ ਲਓ, ਚਾਹੇ ਕੁਝ ਵੀ ਲਾ ਲਓ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ, ਤੁਸੀਂ ਇਹ ਨਾ ਕਹੋ ਵੀ ਭੈਣ ਹੈ ਨਾ ਪਤਾ ਨਹੀਂ ਵਹਿਮਾਂ 'ਚ ਪਾਉਂਦੀ ਹੈਗੀ, ਹੈ ਨਾ। ਇਹ ਵਹਿਮ ਨਹੀਂ ਹੈਗਾ, ਇਹ ਆਪਣੇ ਘਰ ਦੀ ਇੱਕ ਬਰਕਤ ਨੂੰ ਚਲਾਉਣ ਵਾਸਤੇ ਹੈ ਨਾ, ਘਰ ਦੀ ਪੋਜ਼ਿਟਿਵਿਟੀ, ਘਰ ਦੀ ਇੱਕ ਦਸਵੰਧ ਦੀ ਹੈ ਨਾ, ਜਿਵੇਂ ਆਪਾਂ ਲਾ ਲਓ, ਜੀਵ ਜੰਤੂ ਜਦੋਂ ਖਾਣਗੇ ਤਾਂ ਤੁਹਾਨੂੰ ਉਹ ਅਸੀਸਾਂ ਹੀ ਦੇਣਗੇ, ਹੋਰ ਕੁਝ ਨਹੀਂ। ਤੁਸੀਂ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਇਕੱਠੀਆਂ ਕਰਕੇ ਕਿਸੇ ਬਰਤਨ ਦੇ ਵਿੱਚ ਪਾ ਕੇ ਰੱਖ ਲਓ। ਕਰਨਾ ਕੀ ਹੈ ਤੁਸੀਂ ਨੇ, ਜਦੋਂ ਵੀ ਤੁਸੀਂ ਨੇ ਇਸ ਚੀਜ਼ ਨੂੰ ਸ਼ੁਰੂ ਕਰਨਾ ਤਾਂ ਸਭ ਤੋਂ ਪਹਿਲਾਂ ਅਰਦਾਸ ਕਰਨੀ ਹੈ। ਅਰਦਾਸ ਕਰਨੀ ਹੈ, ਜਿਵੇਂ ਕਿ ਤੁਹਾਡੀ ਕੋਈ ਵੀ ਇੱਛਾ ਹੈ, ਕੋਈ ਵੀ ਤੁਹਾਡੀ ਹੈ ਨਾ ਮਨ ਦੀ ਵੀ ਵਾਹਿਗੁਰੂ ਜੀ ਸਾਡੇ ਘਰ ਕਰਜ਼ਾ ਚੜ੍ਹਿਆ ਹੋਇਆ ਹੈ, ਜਾਂ ਵਾਹਿਗੁਰੂ ਜੀ ਮੇਰਾ ਮਤਲਬ ਕਿ ਇੱਕ ਸੁਪਨਾ ਹੈ ਵੀ ਮੇਰਾ ਸੋਹਣਾ ਘਰ ਹੋਵੇ, ਹੈ ਨਾ। ਮੈਂ ਅੱਜ ਮਤਲਬ ਕਿ ਇੱਕ ਮਹੀਨਾ, ਸਵਾ ਮਹੀਨਾ ਜਿੰਨਾ ਵੀ ਠੰਡ ਦਾ ਮੌਸਮ ਹੈ, ਮੈਂ ਕੀੜਿਆਂ ਦੇ ਭੌਣ ਤੇ ਹੈ ਨਾ, ਕੀੜਿਆਂ ਵਾਸਤੇ ਇਹ ਸੰਤਾਜਾ ਤਿਆਰ ਕਰ ਲਿਆ, ਹਉਮੈ ਹੰਕਾਰ ਤੋਂ ਬਚਾ ਕੇ ਵਾਹਿਗੁਰੂ ਜੀ ਮੇਰੀ ਇਸ ਸੇਵਾ ਦਾ ਫਲ ਮੇਰੇ ਪਰਿਵਾਰ ਨੂੰ ਲੱਗੇ, ਜੋ ਮੇਰੀ ਮੰਗ ਹੈ ਵਾਹਿਗੁਰੂ ਜੀ ਇਸ ਨੂੰ ਪੂਰੀ ਕਰਨਾ, ਆਪ ਜੀ ਅੰਗ ਸੰਗ ਸਹਾਈ ਹੋਣਾ ਵਾਹਿਗੁਰੂ ਜੀ। ਤਾਂ ਤੁਸੀਂ ਇੱਕ ਮੁੱਠੀ ਹੈ ਨਾ ਉਹ ਸਾਰੇ ਸਮਾਨ ਨੂੰ ਰਲਾ ਕੇ ਇੱਕ ਮੁੱਠੀ ਨਾ ਸਵੇਰੇ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਤੁਸੀਂ ਆਪਣਾ ਰੂਟੀਨ ਬਣਾ ਲਓ, ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਹੈ ਨਾ, ਤਾਂ ਤੁਸੀਂ ਉੱਥੇ ਪਾ ਕੇ ਆਇਆ ਕਰੋ ਜਿੱਥੇ ਕੀੜਿਆਂ ਦਾ ਭੌਣ। ਤੇ ਅਰਦਾਸ ਜ਼ਰੂਰ ਕਰਨੀ ਹੈ, ਜਦੋਂ ਵੀ ਤੁਸੀਂ ਜਾਣਾ ਹੈ ਅਰਦਾਸ ਕਰਨੀ ਹੈਗੀ। ਵਾਹਿਗੁਰੂ ਜੀ ਤੁਹਾਡੀ ਅਰਦਾਸ ਬਹੁਤ ਜਲਦੀ ਸੁਣਨਗੇ, ਕਿਉਂਕਿ ਤੁਸੀਂ ਸਾਖੀਆਂ ਵੀ ਸੁਣਿਓ, ਬਹੁਤ ਸਾਖੀਆਂ ਜੁੜੀਆਂ ਹੋਈਆਂ ਨੇ ਕਿ ਜਿਹੜੀਆਂ ਕਿ ਜੀਵ ਜੰਤੂ ਤੇ ਦਇਆ ਕਰਨ ਦਾ ਤੁਹਾਨੂੰ ਕਿੰਨਾ ਫਲ ਮਿਲਦਾ। ਕਦੇ ਵੀ ਤੁਸੀਂ ਕਿਸੇ ਪੰਛੀ, ਮਤਲਬ ਕਿ ਇੱਕ ਵਾਰ ਦੀ ਕਾਫੀ ਟਾਈਮ ਦੀ, ਇਹ ਤਾਂ ਹੁਣ ਦੀ ਹੈ ਨਾ, ਕਿਸੇ ਬਾਹਰਲੇ ਦੇਸ਼ ਦੀ ਪਿੱਛੇ ਜਿਹੇ ਡਿਸਕਵਰੀ ਤੇ ਆਈ ਸੀ ਕਿ ਉਹਨੇ ਨਾ ਇੱਕ ਜੰਗਲ ਦੇ ਵਿੱਚ ਜਾ ਰਿਹਾ ਸੀ, ਡਿਸਕਵਰੀ ਵਾਲੇ ਤੁਸੀਂ ਦੇਖੇ ਹੀ ਹੋਣੇ ਨੇ, ਉਹਨੇ ਨਾ ਇੱਕ ਸ਼ੇਰ ਦੇ ਪੈਰ ਦੇ ਵਿੱਚੋਂ ਨਾ ਇੱਕ ਕੰਡਾ ਕੱਢਿਆ ਸੀ। ਕਾਫੀ ਸਾਲਾਂ ਬਾਅਦ ਜਦੋਂ ਉਹ ਦੁਬਾਰਾ ਜੰਗਲ ਦੇ ਵਿੱਚ ਗਿਆ ਤਾਂ ਉਸ ਸ਼ੇਰ ਨੇ ਉਸ ਨੂੰ ਪਛਾਣ ਲਿਆ ਤੇ ਉਹ ਇਨਸਾਨ ਡਰ ਗਿਆ ਵੀ ਹਨਾ ਸ਼ੇਰ ਹੁਣ ਮੈਨੂੰ ਖਾਊਗਾ ਵੀ ਹਨਾ ਇਹ ਸ਼ੇਰ। ਪਰ ਜਦੋਂ ਉਸ ਸ਼ੇਰ ਦਾ ਝੁੰਡ ਆਇਆ ਹਨਾ, ਉਸ ਸ਼ੇਰ ਨੇ ਮਤਲਬ ਕਿ ਆਪਦੀ ਆਵਾਜ਼ ਦੇ ਵਿੱਚ, ਚਲੋ ਆਪਾਂ ਨੂੰ ਆਵਾਜ਼ ਉਹਦੀ ਨਹੀਂ ਸਮਝ ਆਉਂਦੀ, ਉਸਨੇ ਦਿਖਾਇਆ ਆਪਦਾ ਹਨਾ ਪੈਰ ਉਹਦੇ ਮਤਲਬ ਕਿ ਲਵੇ ਜਾ ਕੇ ਉਹਨੂੰ ਦੱਸਿਆ ਵੀ ਮੇਰਾ ਪੈਰ ਹੈ ਵੀ ਜਿਹੜਾ ਇਹਨੂੰ ਉਹ ਕਰਿਆ ਸੀ ਤੂੰ ਹਨਾ। ਤੇ ਉਸ ਇਨਸਾਨ ਨੂੰ ਹੋਇਆ ਵੀ ਹਾਂ ਵਾਕਈ, ਫਿਰ ਉਸਨੇ ਵੀ ਪਛਾਣ ਲਿਆ, ਉਸਨੂੰ ਵੀ ਯਾਦ ਆ ਗਿਆ ਵੀ ਵਾਕਈ ਇਹ ਉਹ ਸ਼ੇਰ ਹੋ ਸਕਦਾ ਹੈ ਨਾ ਜਿਹਦੇ ਮੈਂ ਪੈਰ ਦੇ ਵਿੱਚੋਂ ਕੰਡਾ ਕੱਢਿਆ ਸੀ। ਦੇਖੋ, ਇੱਕ ਇਨਸਾਨ ਹੈ ਕਿ ਜਿਹੜਾ ਤੁਹਾਡੇ ਕੀਤੇ ਹੋਏ ਪਰਉਪਕਾਰ ਨੂੰ ਇੱਕ ਸਕਿੰਟ ਦੇ ਵਿੱਚ ਭੁੱਲ ਜਾਏਗਾ, ਪਰ ਜਿਹੜਾ ਪਸ਼ੂ ਪੰਛੀ ਹੈ, ਜਿਵੇਂ ਕਿ ਹੈ ਨਾ ਤੁਸੀਂ ਆਪਦੇ ਡੰਗਰ ਪਸ਼ੂ ਰੱਖੇ ਹੋਏ ਨੇ, ਸਾਡੇ ਇੱਕ ਮੱਝ ਹੈਗੀ ਰੱਖੀ ਹੋਈ ਹੈ ਨਾ, ਉਹਨੂੰ ਸਾਰਾ ਦਿਨ ਦੇਖੋ ਸਾਰੇ ਜਣੇ ਕੱਖ ਪਾਉਂਦੇ ਨੇ, ਪਰ ਉਹ ਮੈਨੂੰ ਇੰਨਾ ਪਿਆਰ ਕਰਦੀ ਹੈ, ਜਦੋਂ ਮੈਂ ਜਾਊਂਗੀ ਨਾ, ਅਗਰ ਮੇਰੇ ਹਸਬੈਂਡ ਜੀ ਉਹਦੀ ਧਾਰ ਕੱਢ ਰਹੇ ਨੇ ਹਨਾ, ਦੁੱਧ ਚੋ ਰਹੇ ਨੇ, ਤਾਂ ਉਹ ਉਸੇ ਟਾਈਮ ਹੀ ਲੱਤ ਮਾਰੇਗੀ, ਮੈਨੂੰ ਕਹੇਗੀ ਵੀ ਤੂੰ ਮੈਨੂੰ ਹਨਾ ਧਾਰ ਕੱਢ। ਵੀ ਇਹ ਚੀਜ਼ ਹੁੰਦਾ, ਇੱਕ ਪਿਆਰ ਹੁੰਦਾ। ਪਸ਼ੂ ਪੰਛੀ ਨੇ ਜਿਹੜੇ ਉਹ ਬਹੁਤ ਪਿਆਰ ਕਰਦੇ ਨੇ ਤੇ ਤੁਹਾਨੂੰ ਅਸੀਸਾਂ ਵੀ ਦਿੰਦੇ ਨੇ।
ਕਰਨਾ ਕੀ ਹੈ ਤੁਸੀਂ ਨੇ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਸੰਤਾਜੇ ਨੂੰ ਬਣਾ ਕੇ ਤੁਸੀਂ ਨੇ ਹਰ ਰੋਜ਼, ਕੋਈ ਇਹ ਨਹੀਂ ਹੈਗਾ ਵੀ ਤੁਸੀਂ ਵਾਰ ਨੂੰ ਪਾਉਣਾ ਹੈ ਜਾਂ ਵੀਰਵਾਰ ਨੂੰ ਪਾਉਣਾ ਹੈ ਜਾਂ ਮੰਗਲਵਾਰ ਨੂੰ ਪਾਉਣਾ ਹੈ, ਨਹੀਂ। ਹਰ ਰੋਜ਼ ਤੁਸੀਂ ਇੱਕ ਮੁੱਠੀ ਹੈ ਨਾ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਤੇ ਲਾਓ, ਕਿਉਂਕਿ ਬੱਚਿਆਂ ਦਾ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਕਿੰਨਾ ਬੁਰਾ ਹਾਲ ਹੋਇਆ ਪਿਆ, ਛੋਟੇ ਛੋਟੇ ਬੱਚੇ ਨਸ਼ਿਆਂ ਤੇ ਲੱਗ ਰਹੇ ਨੇ। ਤੁਸੀਂ ਕੋਈ ਵੀ ਮਨ ਦੇ ਵਿੱਚ ਹੈ ਨਾ ਇੱਕ ਜਿਹੜੀ ਵੀ ਤੁਹਾਡੀ ਡਿਮਾਂਡ ਹੋਊਗੀ ਹੈ ਨਾ, ਤੁਸੀਂ ਉਹਨੂੰ ਧਾਰ ਲਿਓ ਤੇ ਤੁਸੀਂ ਇਹ ਚੀਜ਼ ਕਰਨ ਲੱਗੋ, ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਬਰਕਤਾਂ ਆਉਣਗੀਆਂ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪਣੇ ਦੂਸਰੇ channel Kiran cooking and stitching ਵਾਲੇ ਨੂੰ ਵੀ ਸਬਸਕ੍ਰਾਈਬ ਕਰ ਲਓ, ਕਿਉਂਕਿ ਹਜੇ ਉਹ 2-4 ਦਿਨ ਹੋ ਗਏ ਮੇਰੇ ਤੋਂ ਉਹਨਾਂ ਤੇ ਵੀਡੀਓ ਵੀ ਨਹੀਂ ਪੈ ਰਹੀ। ਤਾਂ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।